ਮਹਾਰਾਜ ਨੇ ਪੰਜਾਂ ਦੇ ਸਿਰ ਕੱਟੇ, ਧੜਾਂ ਨਾਲ ਜੋੜੇ, ਸੀਸ ਧੜਾਂ ਨਾਲ ਜੋੜ ਕੇ ਤੇ ਅੰਮ੍ਰਿਤ ਤਿਆਰ ਕੀਤਾ। ਕਿਹੜਾ ਅੰਮ੍ਰਿਤ? ਮਹਾਰਾਜ ਕਹਿੰਦੇ ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨਾ ਜਾਣ ਦੂਆ ਤੀਆ, ਕਿਸੇ ਹੋਰ ਦੀ ਗੱਲ ਨਹੀਂ। ਸਤਿਗੁਰੂ ਇਹ ਵੀ ਗੱਲ ਕਹਿੰਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਉਹ ਅੰਮ੍ਰਿਤ ਜਿਹਨੂੰ ਰਿਸ਼ੀ ਮੁਨੀ ਦੇਵੀ ਦੇਵਤੇ ਤਰਸਦੇ ਤੁਰ ਗਏ ਸੰਸਾਰ ਵਿੱਚੋਂ, ਪਰ ਕਿਸੇ ਨੂੰ ਪ੍ਰਾਪਤ ਨਹੀਂ ਹੋਇਆ। ਮਹਾਰਾਜ ਨੇ ਉਹ ਅੰਮ੍ਰਿਤ ਤਿਆਰ ਕੀਤਾ, ਉਸੇ ਅੰਮ੍ਰਿਤ ਵਿੱਚੋਂ ਚੁਲਾ ਭਰ ਕੇ ਉਹਨਾਂ ਪੰਜਾਂ ਉੱਤੇ ਛਿੱਟਾ ਮਾਰਿਆ, ਉਹ ਪੰਜੇ ਸੁਰਜੀਤ ਹੋ ਗਏ, ਜਿਉਂਦੇ ਜਾਗਦੇ ਹੋ ਗਏ। ਤੇ ਮਹਾਰਾਜ ਨੇ ਨਾਮ ਰੱਖਿਆ ਜੀ ਪੰਜ ਪਿਆਰੇ। ਦਇਆ ਰਾਮ ਤੋਂ ਦਇਆ ਸਿੰਘ, ਧਰਮਚੰਦ ਤੋਂ ਧਰਮ ਸਿੰਘ। ਮਹਾਰਾਜ ਸੱਚੇ ਪਾਤਸ਼ਾਹ ਨੇ ਸਿੰਘ ਸ਼ਬਦ ਜੋੜਿਆ। ਉਹਨਾਂ ਕੋਲੋਂ ਆਪ ਅੰਮ੍ਰਿਤ ਮੰਗਿਆ ਮਹਾਰਾਜ, ਜੋ ਤਿਆਰ ਬਰ ਤਿਆਰ ਹੋ ਗਏ। ਪੰਜ ਚੁਲੇ ਨੇਤਰਾਂ ਵਿੱਚ, ਪੰਜ ਚੁਲੇ ਮੁਖ ਵਿੱਚ, ਪੰਜ ਚੁਲੇ ਕੇਸਾਂ ਵਿੱਚ, ਸੀਸ ਵਿੱਚ ਅੰਮ੍ਰਿਤ ਦੇ ਕੇ ਤੇ ਮਹਾਰਾਜ ਹਰ ਵਾਰੀ ਕਹਿੰਦੇ ਆ, ਬੋਲ ਸਿੱਖਾ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਪੰਦਰਾਂ ਵਾਰੀ ਫਤਿਹ ਇੱਕ ਪਿਆਰੇ ਨੂੰ ਬੁਲਾਉਂਦੇ ਆ, ਪੰਦਰਾਂ ਵਾਰੀ ਜਵਾਬ ਲੈਂਦੇ।
ਖਾਲਸਾ, ਫਤਿਹ।
ਆਪਾਂ ਇੱਕ ਵਾਰੀ ਬੁਲਾਉਣ ਤੋਂ ਵੀ ਕਈ ਵਾਰੀ ਗੁਰੇਜ਼ ਕਰਦੇ ਆ। ਫਿਰ ਬੜੇ ਪਿਆਰ ਨਾਲ ਕਹਿੰਦੇ ਆ, ਅੰਮ੍ਰਿਤ ਮੈਨੂੰ ਵੀ ਦਿਓ ਗੁਰੂ ਖਾਲਸਾ ਜੀ। ਗੋਬਿੰਦ ਆਖਿਆ ਪੰਜਾਂ ਪਿਆਰਿਆਂ ਨੂੰ, ਮੈਨੂੰ ਇਸ ਦੇ ਨਾਮ ਦੀ ਚੜੇ ਰੰਗਣ, ਮੈਂ ਵੀ ਮਾਣ ਲਾ ਰੱਬੀ ਦਇਆ ਸਿੰਘ ਨੇ ਮੋੜ ਜਵਾਬ ਦਿੱਤਾ, ਸੌਦਾ ਕਿਸ ਭਾਅ ਪਿਆ ਨਹੀਂ ਮੁਫਤ ਆਇਆ ਤੇ ਨਹੀਂ ਮੁਫਤ ਮਿਲਦਾ, ਮਿਲਦਾ ਸਿਰਾਂ ਦੇ ਬੋਬਿਆਂ ਗੋਬਿੰਦ ਆਖਿਆ ਰੱਬ ਗਵਾਹ ਲੈ ਲੋ, ਆ ਕੀਤੇ ਬੋਲਾਂ ਤੇ ਪੂਰਨੇ ਪਾ ਦਿਆਂਗਾ।
ਹੁਲਾਰਿਆਂ ਨੂੰ। ਵਣਜਾਰਿਆਂ ਨੂੰ। ਤਾਰਿਆਂ ਨੂੰ।
ਤੁਸਾਂ ਇੱਕ ਇੱਕ ਕਰਕੇ ਸੀਸ ਦਿੱਤਾ, ਬਸ ਸਾਰਾ ਸਰਬੰਸ ਹੀ
ਲੇਖੇ ਲਾ ਦਿਆਂਗਾ। ਸਤਿ ਸ਼੍ਰੀ ਅਕਾਲ।
ਮਹਾਰਾਜ ਕਹਿੰਦੇ ਦਾਮ ਤੋਂ ਨਾ ਦੇ ਸਕੂੰ, ਭੇਟਾ ਮਨਜ਼ੂਰ ਕਰੋ। ਸੁਣੋ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਉਂਗਾ।
ਭੇਟ ਮੈਂ ਚੜਾਊਂ
ਮਹਾਰਾਜ ਕਹਿੰਦੇ ਇਹਦੀ ਕੀਮਤ ਥੋੜਾ ਦਿੱਤੀ ਜਾਣੀ ਹੈ, ਇਹ ਤੇ ਇੰਨਾ ਮਹਿੰਗਾ ਅੰਮ੍ਰਿਤ ਹੈ, ਇੱਕ ਕਿਸ਼ਤ ਮੈਂ ਤਾਰੀ ਆ ਪਹਿਲਾਂ ਬਾਪੂ ਵਾਰਿਆ, ਆਉਣ ਵਾਲੇ ਸਮੇਂ 'ਚ ਲੋੜ ਪਈ ਤੇ ਹੋਰ ਵੀ ਸਾਰਾ ਸਰਬੰਸ ਕੁਰਬਾਨ ਕਰ ਦਾਂਗਾ, ਪਰ ਅੰਮ੍ਰਿਤ ਤੋਂ ਮੈਨੂੰ ਵਾਂਝੇ ਨਾ ਰੱਖਿਓ। ਮਹਾਰਾਜ ਨੇ ਅੰਮ੍ਰਿਤ ਆਪ ਵੀ ਛਕਿਆ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਗਏ, ਪੰਜਾਂ ਪਿਆਰਿਆਂ ਨੂੰ ਸਿੰਘ ਬਣਾਇਆ। ਹੁਣ ਬੀਬੀਓ ਚੇਤੇ ਰੱਖੋ, ਅੰਮ੍ਰਿਤ ਤੁਹਾਨੂੰ ਵੀ ਦਿੱਤਾ, ਤੁਹਾਡੀ ਝੋਲੀ ਵਿੱਚ ਵੀ ਅੰਮ੍ਰਿਤ ਪਾਇਆ। ਮਹਾਰਾਜ ਕਹਿੰਦੇ ਵਾਂਝੇ ਨਹੀਂ ਰੱਖਣਾ। ਮੇਰਾ ਲੈਕਚਰ ਥੋੜਾ ਜਿਹਾ ਵੱਧ ਰਿਹਾ, ਮੈਨੂੰ ਮਾਫ ਕਰ ਦਿਓ, ਗੱਲ ਬੜੀ ਜ਼ਰੂਰੀ ਹੈ ਜਿਹੜੀ ਮੈਂ ਕਹਿ ਰਿਹਾ। ਕੱਲੀਆਂ ਕਵਿਤਾਵਾਂ ਤੁਹਾਨੂੰ ਚੇਤੇ ਰਹਿਣੀਆਂ। ਵੀਰ ਸੁਰਿੰਦਰ ਸਿੰਘ ਜੀ ਬੈਠੇ, ਮੈਨੂੰ ਹੁਕਮ ਲਾ ਕੇ ਆਏ ਸੀ ਬੜੇ ਪਿਆਰ ਨਾਲ ਬਟਾਲੇ ਮਿਲ ਕੇ, ਬਾਬਾ ਜੀ ਟਾਈਮ ਨਾਲ ਆ ਜਾਓ, ਚੇਤੇ ਨਾਲ ਆ ਜਾਓ। ਮੈਂ ਕਿਹਾ ਆ ਜਾਂਗੇ, ਕੋਈ ਗੱਲ ਨਹੀਂ, ਫਿਕਰ ਨਾ ਕਰਿਓ, ਗਿਆਰਾਂ ਵਜੇ ਤੁਹਾਡੇ ਕੋਲ ਹੋਵਾਂਗੇ। ਤੇ ਆ ਗਏ ਅਸੀਂ ਟਾਈਮ ਨਾਲ, ਤੇ ਅਜੇ ਉਦੋਂ ਵੇਖਿਆ ਵੀ ਕੱਲੇ ਬਕਸੇ ਫਿੱਟ ਸੀ ਤੇ ਦਰੀਆਂ ਹੀ ਸੀਗੀਆਂ। ਮੈਂ ਕਿਹਾ ਸੰਗਤ ਕਹਿੰਦੇ ਵੀ ਸਾਢੇ ਗਿਆਰਾਂ ਬਾਰਾਂ ਵਜੇ ਆਪਾਂ ਸ਼ੁਰੂ ਕਰਦੇ ਆਂ, ਤੇ ਫਿਰ ਆਨੰਦ ਹੀ ਆਨੰਦ ਵਰਤਿਆ। ਹੁਣ ਸੰਗਤ ਬੜੀ ਆ ਰਹੀ ਹੈ, ਬਹੁਤ ਸੋਹਣਾ ਪੰਡਾਲ ਸੱਜ ਗਿਆ, ਗੁਰੂ ਦੀ ਬੜੀ ਕਿਰਪਾ ਹੋ ਗਈ ਹੈ, ਸੁਣਨ ਵਾਲੀਆਂ ਰੂਹਾਂ ਬੈਠੀਆਂ। ਡੇਢ ਕੁ ਵਜੇ ਤੱਕ ਮੈਨੂੰ ਹੁਕਮ ਕੀਤਾ ਕਿ ਤੁਸੀਂ ਦਰਸ਼ਨ ਦੀਦਾਰੇ ਸੰਗਤਾਂ ਦੇ ਕਰਨੇ ਆ, ਤੇ ਮੈਂ ਦੋ ਤਿੰਨ ਕਵਿਤਾਵਾਂ ਜਲਦੀ ਨਾਲ ਕਹਿ ਦੇਣੀਆਂ, ਹੁਣ ਲੈਕਚਰ ਅੱਗੇ ਜਾ ਕੇ ਥੋੜਾ ਜਿਹਾ ਆਪਾਂ ਘੱਟ ਕਰਾਂਗੇ, ਪਰ ਇੱਥੇ ਗੱਲ ਬੜੀ ਜ਼ਰੂਰੀ ਹੈ। ਬੀਬੀਆਂ ਨੂੰ ਵੀ ਅੰਮ੍ਰਿਤ ਛਕਾਇਆ, ਤੁਹਾਡਾ ਨਾਮ ਰੱਖਿਆ ਕੌਰ। ਮੈਂ ਬੇਨਤੀ ਕਰ ਜਾਵਾਂ, ਕਦੇ ਹਿੰਦੂ ਮਤ ਨੂੰ ਪੜੋਗੇ ਨਾ ਬੀਬੀਆਂ, ਤੇ ਹਿੰਦੂ ਧਰਮ ਵਾਲਾ ਕਹਿੰਦਾ ਔਰਤ ਪੈਰ ਦਾ ਜੋੜਾ ਹੈ। ਮੈਂ ਤੇ ਫਿਰ ਵੀ ਜੋੜਾ ਕਿਹਾ, ਉਹਨਾਂ ਇਹਦੇ ਤੋਂ ਵੀ ਨੀਵੇਂ ਪੱਧਰ ਦੀ ਗੱਲ ਕੀਤੀ, ਤੁਸੀਂ ਸਿਆਣੇ ਸਮਝ ਗਏ ਹੋ ਵੀ ਉਹਨਾਂ ਕੀ ਕਿਹਾ। ਕਹਿੰਦੇ ਔਰਤ ਪੈਰ ਦਾ ਜੋੜਾ ਹੈ, ਜੀ ਕਰਦਾ ਤੇ ਪਾ ਲਓ, ਨਹੀਂ ਤੇ ਲਾਹ ਛੱਡੋ। ਕਿੰਨੀ ਕੁ ਇੱਜ਼ਤ ਕੀਤੀ ਮਾਂ ਦੀ, ਕਿੰਨੀ ਕੁ ਇੱਜ਼ਤ ਕੀਤੀ ਭੈਣ ਦੀ, ਧੀ ਦੀ। ਆ ਮੇਰੇ ਨਾਲ ਵੀ ਦੋ ਧੀਆਂ ਸਟੇਜ ਉੱਤੇ ਬੀਬੀਆਂ ਖਲੋਤੀਆਂ, ਸਾਹਮਣੇ ਬੀਬੀਆਂ ਬੈਠੀਆਂ ਐ। ਸੰਸਾਰ ਵਿੱਚ ਕਿਸੇ ਨੇ ਇੰਨੀ ਰਿਸਪੈਕਟ ਨਹੀਂ ਕੀਤੀ ਜਿੰਨੀ ਬਾਬੇ ਨਾਨਕ ਦੇ ਧਰਮ ਨੇ ਕੀਤੀ ਹੈ। ਇੱਕ ਕਹਿੰਦਾ ਜੋੜਾ ਪੈਰ ਦਾ, ਤੇ ਮੁਸਲਮਾਨ ਕਹਿੰਦਾ ਔਰਤ ਮਸਜਿਦ ਦੇ ਕੋਲੋਂ ਦੀ ਲੰਘ ਜਾਵੇ, ਇਹਦਾ ਪਰਛਾਵਾਂ ਮਸਜਿਦ ਤੇ ਪੈ ਜੇ, ਮਸਜਿਦ ਧੋਣੀ ਪੈਣੀ ਹੈ। ਜੇ ਕਿਤੇ ਭੁਲੇਖੇ ਨਾਲ ਮਸਜਿਦ ਦੇ ਅੰਦਰ ਚਲੀ ਜਾਵੇ, ਅਫਸੋਸ, ਮਸਜਿਦ ਢਾਉਣੀ ਪਵੇਗੀ, ਦੁਬਾਰਾ ਉਸਾਰਨੀ ਪਵੇਗੀ। ਕੋਈ ਕਹਿੰਦਾ ਨਰਕ ਦਾ ਦੁਆਰਾ ਹੈ, ਇਹ ਢੋਰ ਹੈ, ਗਵਾਰ ਹੈ। ਸਭ ਤੋਂ ਵੱਡੀ ਗਲਤੀ ਹੈ ਰੱਬ ਦੀ, ਉਹਨੇ ਔਰਤ ਬਣਾਈ ਹੈ। ਇਹ ਗੱਲਾਂ ਉਹਨਾਂ ਲਿਖੀਆਂ। ਤੇ ਵਾਰੀ ਆਉਂਦੀ ਗੁਰੂ ਨਾਨਕ ਸਾਹਿਬ ਦੀ, ਸਤਿਗੁਰੂ ਫਿਰ ਇਹਨਾਂ ਮਾਵਾਂ ਨੂੰ ਮਾਣ ਦਿੰਦੇ ਆ, ਕਹਿੰਦੇ ਸੋ ਕਿਉ ਮੰਦਾ ਜਿਤ ਜੰਮੈ ਰਾਜਾਨ। ਤੇ ਫਿਰ ਵਾਰੀ ਗੁਰੂ ਗੋਬਿੰਦ ਸਿੰਘ ਦੀ ਆਈ। ਮਹਾਰਾਜ ਕਹਿੰਦੇ ਧੀਆਂ ਨੂੰ ਵੀ ਅੰਮ੍ਰਿਤ ਛਕਾਉਣਾ, ਇਹ ਮੇਰੀਆਂ ਰਾਜਕੁਮਾਰੀਆਂ। ਤੇ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ ਤੇ ਤੁਹਾਨੂੰ ਕੌਰ ਸ਼ਬਦ ਦਿੱਤਾ। ਕੌਰ ਕਹਿੰਦੇ ਰਾਜੇ ਮਹਾਰਾਜਿਆਂ ਦੇ ਧੀਆਂ ਪੁੱਤਰਾਂ ਨੂੰ, ਕਵਰ, ਕਵਰ ਤੋਂ ਕੌਰ ਬਣਿਆ। ਤੇ ਇੱਕ ਪੰਛੀ ਵੀ ਆ ਕੌਰ, ਧਿਆਨ ਨਾਲ ਸੁਣ ਲਿਓ। ਉਹ ਪੰਛੀ ਇੰਨਾ ਫੁਰਤੀਲਾ, ਇੰਨਾ ਬਹਾਦਰ ਹੈ, ਸ਼ੇਰ ਮਾਸ ਖਾ ਕੇ ਸੁੱਤਾ ਹੋਵੇ ਤੇ ਜਦੋਂ ਸ਼ੇਰ ਮੂੰਹ ਖੋਲਦਾ ਨਾ ਉਬਾਸੀ ਲੈਣ ਵਾਸਤੇ, ਤੇ ਉਹਨੇ ਇੱਕ ਟਾਈਮ ਵਿੱਚ ਉਹਦੀਆਂ ਦਾੜ੍ਹਾਂ ਵਿੱਚੋਂ ਮਾਸ ਕੱਢ ਕੇ ਉਹ ਕੌਰ ਪੰਛੀ ਆਕਾਸ਼ ਵਿੱਚ ਉੱਡ ਜਾਂਦਾ ਹੈ। ਇੰਨਾ ਬਹਾਦਰ ਹੈ, ਇੰਨਾ ਫੁਰਤੀਲਾ, ਉਹ ਰੁਤਬਾ ਤੁਹਾਨੂੰ ਦਿੱਤਾ ਬੀਬੀਓ, ਐਡਾ ਸਤਿਕਾਰ ਬਖਸ਼ਿਆ ਵੀ ਇਹ ਕੌਰ ਹੈ, ਬਹਾਦਰ। ਜਿਵੇਂ ਤੁਸੀਂ ਘਰ ਵਾਲੇ ਦੇ ਬਟੂਏ ਚੋਂ ਪੈਸੇ ਖਿੱਚਦੀਆਂ ਮਿੰਟੋ ਮਿੰਟ, ਕਈ ਬੀਬੀਆਂ ਹੱਸਦੀਆਂ, ਕੋਈ ਨਹੀਂ ਤਗੜੀਆਂ ਹੋ ਕੇ ਕੱਢਿਆ ਕਰੋ, ਤੁਹਾਡਾ ਹੱਕ ਬਣਦਾ, ਬੰਦਾ ਕਮਾਉਂਦਾ ਕਾਹਦੇ ਲਈ ਹੈ? ਜੇ ਘਰ ਵਾਲੀ ਨੇ ਨਹੀਂ ਵਰਤਣੇ, ਉਹ ਵਿਚਾਰੀ ਤਰਸਦੀ ਰਵੇ ਤੇ ਬੰਦੇ ਦੀ ਕਮਾਈ ਕੀ ਕਰਨੀ ਹੈ? ਤੁਸੀਂ ਖਰਚਿਆ ਕਰੋ ਤਗੜੀਆਂ ਹੋ ਕੇ। ਪਰ ਮੈਂ ਤੁਹਾਨੂੰ ਦੱਸਿਆ ਵੀ ਇਹ ਤੁਹਾਨੂੰ ਰੁਤਬਾ ਗੁਰੂ ਨੇ ਬਖਸ਼ਿਆ ਭਈ ਸ਼ੇਰ ਦੀਆਂ ਦਾੜ੍ਹਾਂ ਚੋਂ ਮਾਸ ਕੱਢਣ ਵਾਲਾ ਕੌਰ ਪੰਛੀ, ਉਹ ਇਹ ਬੀਬੀਆਂ ਨੂੰ ਰੁਤਬਾ ਦਿੱਤਾ ਤੇ ਤੁਹਾਨੂੰ ਵੀ ਅੰਮ੍ਰਿਤ ਛਕਾਇਆ। ਤੇ ਜਿਹੜੀ ਭੈਣ ਨੇ ਅੰਮ੍ਰਿਤ ਛਕਿਆ ਹੋਵੇ, ਉਹਦੇ ਕੋਲ ਹੋਵੇ ਸ੍ਰੀ ਸਾਹਿਬ, ਚਲੋ ਜੇ ਵੱਡੀ ਨਹੀਂ ਤੇ ਗਾਤਰੇ ਪਾਈ ਹੋਵੇ, ਛੋਟੀ ਸ੍ਰੀ ਸਾਹਿਬ, ਤੇ ਤੁਰੀ ਜਾਂਦੀ ਹੋਵੇ ਤੇ ਕੋਈ ਜ਼ਾਲਮ ਜਰਵਾਣਾ ਜਾਂ ਕੋਈ ਸਮੈਕੀ ਅੱਗੇ ਹੋ ਕੇ ਉਹਦੀ ਕਲਾਈ ਨੂੰ ਹੱਥ ਨਹੀਂ ਜੇ ਪਾ ਸਕਦਾ। ਸ਼ਸਤਰਧਾਰੀ ਹੋਵੋ। ਅੱਜ ਲੋੜ ਹੈ, ਨੈਟ ਉੱਤੇ ਬਹੁਤ ਖਬਰਾਂ ਆਉਂਦੀਆਂ, ਫਲਾਣੇ ਥਾਂ ਤੇ ਆਹ ਕੁਝ ਹੋ ਗਿਆ, ਇਸ ਤਰ੍ਹਾਂ ਹੋ ਗਿਆ। ਸਾਡਾ ਵੀ ਕਿਤੇ ਨਾ ਕਿਤੇ ਕਸੂਰ ਹੈ, ਸਾਡੇ ਕੱਪੜੇ ਨਹੀਂ ਚੰਗੇ।
ਸਾਡਾ ਪਹਿਰਾਵਾ ਹੀ ਚੰਗਾ ਨਹੀਂਗਾ। ਅਸੀਂ ਉਹਨਾਂ ਲੋਕਾਂ ਦੀ ਰੀਸਾਂ ਕਰੀ ਜਾਂਦੇ ਆ ਜਿਹੜੇ ਲੋਕ ਬਹੁਤ ਅੱਗੇ ਨਿਕਲ ਗਏ, ਉਹਨਾਂ ਦੇ ਕੱਪੜਿਆਂ ਕੁੱਪੜਿਆਂ ਨਾਲ ਕੋਈ ਵਾਸਤਾ ਨਹੀਂਗਾ, ਅਸੀਂ ਉਹਨਾਂ ਦਾ ਰੀਸਾਂ ਕਰੀ ਜਾਂਦੇ ਆ। ਥੋੜਾ ਥੋੜਾ ਵਿਚਾਰ ਕਰੋ, ਸਿੱਖੀ ਦਾ ਮਾਰਗ ਬੜਾ ਔਖਾ ਜੇ, ਉਸ ਮਾਰਗ ਉੱਤੇ ਚੱਲਣਾ ਪੈਣਾ। ਅੰਮ੍ਰਿਤ ਛਕ ਕੇ ਭੈਣਾਂ ਵੀ ਚੜ੍ਹਦੀ ਕਲਾ ਵਾਲੀਆਂ ਬਹਾਦਰ ਸਿੰਘਣੀਆਂ ਬਣੋ। ਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਤੁਹਾਨੂੰ ਵੀ ਅੰਮ੍ਰਿਤ ਦਿੱਤਾ, ਵੀਰਾਂ ਨੂੰ ਵੀ ਅੰਮ੍ਰਿਤ ਦਿੱਤਾ ਤੇ ਜੀਵਨ ਦਾ ਢੰਗ ਆਪਣੇ ਖਾਲਸੇ ਨੂੰ ਦੱਸਿਆ। ਮਹਾਰਾਜ ਜੀ ਗੱਜ ਕੇ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਖਾਲਸਾ ਮੇਰੋ ਪਿੰਡ ਖਾਲਸਾ ਮੇਰੀ ਜਾਨ ਕੀ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਜਬ ਗਹਿ ਮੈਂ ਨਾ ਕਰੂੰ ਇਨਕੀ ਮਹਾਰਾਜ ਕਹਿੰਦੇ ਫਿਰ ਮੈਂ ਇਹਦਾ ਭਰੋਸਾ ਨਹੀਂ ਜੇ ਕਰਨਾ।
ਨਿਵਾਸ। ਪ੍ਰਾਨ। ਜਾਨ। ਸਾਰਾ। ਵਿਪਰਨ ਕੀ ਰੀਤ ਪ੍ਰਤੀਤ।
ਜਦੋਂ ਇਹ ਬਿਪਰਵਾਦ ਦੀਆਂ ਰੀਤਾਂ 'ਚ ਫਸ ਗਿਆ, ਫਿਰ ਮੈਂ ਇਹਦੇ ਤੇ ਯਕੀਨ ਨਹੀਂ ਕਰਾਂਗਾ।